ਵੇ ਲੋਕਾਂ ਦਾ ਪਿਆਰ ਆ ਤੇ ਲੋਕਾਂ ਨੇ ਪਿਆਰ ਜਿੰਦਾਬਾ ਪਿਆਰ ਦੇ ਗੱਲ ਤੇ ਜਿੰਦਾਬਾ ਪਿਆਰ ਦੇ ਗੱਲ ਤੇ ਜਿੰਦਾਬਾ ਇਹ ਰਮਾ ਪਿਆਰ ਇਧਰ ਹਾਂ ਤੇ ਬਾਦਲ ਆ ਜੋ ਅੱਗੇ ਆ ਅਲਕਾ ਪਰਵੀ ਦੇ ਵਿੱਚ ਉਹਨਾਂ ਵੱਲੋਂ ਹੈ ਰੋਡ ショਟ ਤੁਹਾਡੇ ਨਾਲ ਕੀਤਾ ਜਾ ਰਿਹਾ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਢੇ 3 ਕਰੋੜ ਲੋਕ ਜਿਹੜੇ ਆ ਅੱਜ ਉਹ ਪਿਆਰ ਕਰਦੇ ਆ ਮੁੱਖ ਮੰਤਰੀ ਸਾਹਿਬ ਨਾਲ ਆ ਦੁਨੀਆ ਦੇਖੋ ਕਿਤੇ ਹੈ ਟੈਰ ਰੱਖਣ ਦੀ ਜਗ੍ਹਾ ਇਹ ਪਿਆਰੀ ਆ ਇਹ ਵਾਰੀ ਟੱਕਰ ਕਿੰਦਾ ਕਿੱਦਾਂ ਦੀ ਹੋਊਗੀ ਥੋੜੀ ਚੱਕਰਾ ਜੁੱਕਰਾ ਕਾਨੂੰ ਮਾਰਦੀਆਂ ਉਹ ਚੱਕਰਾ ਮਾਰਨ ਵਾਲੇ ਦਾ ਘਰ ਬੈਜੇ ਅੱਜ ਦਾ ਕੰਮ ਕਰਨਾ ਬੇਬਲ ਤੋਂ ਦੇਖੋ ਜੀ ਨਾ 6 ਲੱਖ ਰੁਪਏ ਲੜਾ ਕੇ ਇਹ ਸਾਫਤ ਕਰਤਾ ਵਾ ਤੇ ਥੋਲਾ ਨਾ ਮੇਰੇ ਮਾਂ ਬੋਲੇ ਰੱਖਿਆ ਸੀ ਜਮਕਾਇਆ ਇਹਨਾਂ ਲੋਕਾਂ ਨੇ ਆ ਔਰ ਇਹਨਾਂ ਦਾ ਮੁੱਲ ਅਗਲਾ ਜਾਨ ਲੈ ਕੇ ਵੀ ਮੋੜ ਸਕਦਾ ਪਰ ਮੈਂ ਮਾਂ ਸਾਹ ਨੂੰ ਬੇਨਤੀ ਕਰੂਗਾ ਮਾਂ ਸਾਹ ਮੇਰੇ ਇਲਾਕੇ ਨੂੰ ਲੋੜ ਆ ਮੇਰੇ ਇਲਾਕੇ ਨੂੰ ਸਕੂਲਾਂ ਦੀ ਲੋੜ ਆ ਮੇਰੇ ਲੋਕਾਂ ਨੂੰ ਆਮਾ ਨਿਕਲੀ ਦੀ ਲੋੜ ਆ ਮੇਰੇ ਲੋਕਾਂ ਨੂੰ ਹੱੱਪੜ ਦੀ ਲੋੜ ਆ ਕਿਉਂਕਿ ਇੱਥੇ ਲੇਬਰ ਤਵ ਕਾਰ ਰੇਂਦਾ ਅੱਜ ਮਾਂ ਸਾ ਬੈਂਤੀ ਕਰੂੰਗਾ ਤੇ ਮਾਨ ਸਾਹਿਬ 3 ਸਾਲ ਸਰਕਾਰ ਹੈ ਔਰ ਚਰਵੀ ਦਾ ਦੀਵਾ ਬਾਹ ਤੇ ਮਾਨ ਸਾਹਿਬੇ ਚਾਹ ਹੱਥੇ ਹੋਣੇ ਪਰ ਚਾਹ ਗੋਡੇ ਪਟਾਉਣੇ ਪਰ ਇਸ ਵਾਕੇ ਨੂੰ ਚੁੰਗਾਉਗਾ ਆਡੀ ਸਰਕਾਰ ਆ ਪੱਪੀ ਜੀ ਨੂੰ ਲੋਟੜਾ ਪੈ ਜਾਣਗੇ ਇੱਥੇ ਉਹ ਖੁਰੂਕਾਂ ਦੇ ਜਾ ਕੇ ਦੇਸੀ ਖੁਰੂਕਾਂ ਆ ਕੇ ਵਿੱਚ ਲਾ ਕੇ ਨੂੰ ਜਮਕਾਵਾਂਗੇ ਲੁਧਿਆਣਾ ਵਿੱਚ ਜਮਕਾਵਾਂਗੇ ਜਿੰਦਾਬਾਦ ਜਿੰਦਾਬਾਦ ਆ ਗਿਆ ਵੀ ਆ ਗਿਆ ਮਾਨ ਸਾਹਿਬ ਇਨੇ ਟਾਈਮ ਤੱਕ ਪਹੁੰਚ ਜਾਨੇ ਸਾਰੇ ਆ ਬਸ ਮਾਤਾ ਉਹ ਜਿਲ੍ਹੇ ਦੇ ਵਸਦੇ ਨੇ ਇੱਥੇ ਪਹੁੰਚੇ ਹੋਏ ਨੇ ਉਹ ਲੋਕ ਵੀ ਨੇ ਉਹ ਨੌਜਵਾਨ ਵੀ ਨੇ ਜਿਨ੍ਹਾਂ ਦਾ ਵੋਟਰ ਕਾਰਡ ਨਹੀਂ ਬਣਿਆ ਉਹ ਛੋਟੇ ਨਹੀਂ ਦਿਖਾ ਆਏ ਨੇ ਦਸ ਵੀ ਬਣੇ ਆ ਬਿਲਕੁਲ ਰਾਜੀ ਕਰਦੇ ਇਹ ਜਿਹੜੇ ਲੋਕ ਨੇ ਇਹ ਆਮ ਆਦਮੀ ਦੀ ਧੋਦੀ ਨੇ ਆਹ ਜੋ ਪੀੜਾ ਚਾਹੇ ਬਿਹਾਰ ਦਾ ਚਾਹੇ ਪੰਜਾਬ ਦਾ ਇਹ ਕਾਂਗਰਸ ਬਾਰੇ ਸਿਰ ਇੱਕ ਨੇ ਨਾਂ ਬਾਈ ਬ੍ਰੋਦੀ ਨੇ ਪੰਜਾਬੀਆਂ ਦੇ ਇਹ ਆਮ ਆਦੀ ਬ੍ਰੋਦੀ ਨੇ ਇਹਨਾਂ ਨੇ 74 ਸਾਲ ਆਮ ਆਦੀ ਲੁੱਟਿਆ ਪੰਜਾਬ ਲੁੱਟਿਆ ਅੱਜ ਜਦੋਂ ਲੁੱਟ ਬੰਦ ਕਰਾਂਗੇ 2022 ਦੇ ਵਿੱਚ ਲੁੱਟ ਬੰਦ ਕੀਤੀ ਸੀਗੀ ਇਸ ਵਾਰੀ ਸਫਾਇਆ ਕਰਾਂਗੇ ਇਹਨਾਂ ਦਾ ਆਮ ਆਦੀ ਜੀ ਬਗਨ ਕੀ ਕਰਨ ਚਲੇ ਜਿਹੜੇ ਅੱਜ ਤਕਰੀਬ ਇਸ ਫੀਲਪਾਟ ਰਹੀ ਹੈ ਆਈ ਠਾਠਾ ਮਾਰਦਾ ਕਟੋਨ ਨੂੰ ਜੀਆ ਕਰਨ ਵਾਸਤੇ ਖੜਾ ਹੈ ਔਰ ਆਮ ਆਦੀ ਪਾਰਟੀ ਦੇ ਕੈਂਡੀਡੇਟ ਸੋਪਰਾਜ ਪ੍ਰਪੀ ਜਿਹੜਾ ਕਿ ਹੁਲਸਾਣੇ ਦੀ ਸਾਡੀ ਆਮ ਆਦਮੀ ਪਾਰਟੀ ਦੇ ਵਲਣ ਨੇ ਔਰ ਖਾਸ ਤੌਰ ਤੇ ਸਾਡੇ ਸ਼ੂਟਰ ਦੇ ਹਰਮਨ ਪਾਰੇ ਮੁਕਤ ਜੀ ਸਾਪਾ ਮਾਦੇ ਮਾਂ ਦੇ ਟਿਕਟ ਲਿਕਨਵਾ ਗਿਆ ਅੱਜ ਲੋਕਾਂ ਦਾ ਪਿਆਰ ਲੋਕਾਂ ਦਾ ਸਰਕਾਰ ਲੋਕ ਉਤਿਆਰ ਕਰਨੇ ਕੋਦੋਂ ਪਹਿਲੀ ਜੁਨਾਵੇ ਆਪਣੀ ਵੋਟ ਦਾ ਹੱਕ ਸਮਲ ਕਰੀਏ ਹੋਰ ਤਕਰੀਬਨ ਮੈਂ ਕਹਿੰਦਾ ਕਿ ਇੱਕ ਸਾਈਡ ਇਲੈਕਸ਼ਨ ਹੈ ਉਹਦੇ ਵਿੱਚ ਨਿਕੋਤ ਦੀ ਲੀਡ ਕਿ ਨਹੀਂ ਆਉਣੀ ਹੈ ਲੋਕਾਂ ਦਾ ਪਿਆਰ ਇਦੀ ਕਰਦੀ ਧੁੱਪ ਦੇ ਵਿੱਚ ਅੱਜ ਲੋਕ ਖੜਕਾ ਦੇ ਖੜੇ ਨੇ ਰੁਕੀਆਮ ਸਾਹਿਬ ਨੂੰ ਵੈਲਕਮ ਆਸੇ ਈਆਮ ਸਾਹਿਬ ਦਾ ਪੁਰ ਪਿਆਰ ਹੈ ਦੋ ਸਾਲ ਜਿੱਤੇ ਕੰਮ ਈਆਮ ਸਾਹਿਬ ਦੇ ਉਹ ਲੋਕਾਂ ਕਰੇਸ਼ਰੀ ਵਾਲੀ ਹੈਗੀ ਹੈ ਅੱਜ ਲੋਕ ਖੜ ਰਹੇ ਨੇ ਆਮ ਆਦੀ ਪਾਣੇ ਵੋਟਾਂ ਵਾਲੇ ਮੈਂ ਜਰੇ ਵਾਸਤੇ ਇੱਕੋ ਗੱਲ ਕਮਨ ਜਗਾਣਾ ਚਾਹਾਂਗਾ ਕਿ 2 ਸਾਲ ਦੇ ਵਿੱਚ ਜੋ ਸਾਡੀ ਸਾਡੀ ਡਿਵੈਲਪਮੈਂਟ ਹੋਈ ਹੈ ਜਾਂ ਸਾਡੀ ਡਿਵੈਲਪਮੈਂਟ ਵਧੀਆ ਹੋਈ ਹੈ ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾਓ ਚਾੜੂ ਦਾ ਆਪਣਾ ਦਬਾਅ ਕਿਉਂਕਿ ਦੋਵਾਂ ਨੂੰ ਇਸ ਦੇ ਗਾਰ ਜਲੇਗੀ ਇੱਕ ਲੋਕਾਂ ਦਾ ਸੀ ਵਿਧਾਨ ਸਭਾ ਵਿੱਚ ਜੱਟੇ ਹਨ ਪਾਰਲੀਮੈਂਟ ਤੋਂ ਪ੍ਰਸ਼ਾਸਨ ਸਾਹਿਬ ਜਾਣਗੇ ਉੱਥੋਂ ਦੇ ਫੰਡ ਵੀ ਹੋਰ ਤਕਰੀਬਨ ਜੋ ਸਾਡੀਆਂ 8 8.5 8000 ਕੋਰਪੀਆ ਕਿਹਨਾਂ ਚਾਉਣੇ ਜਿਹੜੇ ਕਿ ਅੱਜ ਆ ਸਿਮਪਾ ਪਹੁੰਚ ਰਹੇ ਨੇ ਤੁਹਾਨੂੰ ਸਮਾਂ ਦੀ ਅੱਜ ਲੁਧਿਆਣਾ ਵਿੱਚ ਔਰ ਅਸ਼ੋਕ ਪ੍ਰਸ਼ਾਸਨ ਕੀ ਦੇ ਅੱਖ ਦੇ ਵਿਚਾਰ। ਦੇਖੋ ਹਲਕਾਪੁਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਹਲਕਾ ਇਸ ਤੇ ਜਾ ਰਹੇ ਨੇ ਤੇ ਤੁਸੀਂ ਦੇਖਿਆ ਹੋਊਗਾ ਲੋਕਾਂ ਦਾ ਭਾਰੀ ਇਕੱਠਾ ਹੈ ਲੋਕ ਮਾਰੇ ਪਹੁੰਚ ਰਹੇ ਨੇ ਔਰ ਇਹ 13 ਜੀਰੋ ਦੇ ਜਿਹੜਾ ਮੋਰ ਲਾਉਣ ਦੇ ਲਈ ਇਨੇ ਲੋਕ ਜਿਹੜਾ ਇਹਨਾਂ ਪਿਆਰ ਸਤਕਾਰ ਜਿਹੜਾ 2 ਸਾਲ ਦੇ ਵਿੱਚ ਲੋਕਾਂ ਨੇ ਸਾਨੂੰ ਦਿੱਤਾ ਔਰ 2 ਸਾਲ ਦੇ ਕੰਮ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀਐਮ ਸਾਹਿਬ ਨੇ ਕੀਤੇ ਆ ਲੋਕ ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ ਕੇ ਅੱਜ ਇੰਨੇ ਵੱਡੀ ਜਲਤੀ ਦੇ ਵਿੱਚ ਆਪ ਮੁਹਾਰੇ ਚੱਲ ਕੇ ਆਏ ਆ ਕਿ ਤੁਹਾਨੂੰ ਤਾਂ ਲੱਗਦਾ ਜਿਵੇਂ ਵੈਤੀ ਪਾਰਟੀ ਜਿਹੜੀ ਤਗਰੀ ਉਹ ਵੀ ਰੋਲਾ ਪਾ ਰਹੀ ਨਾਂ ਦੀ ਨਾਲ ਥਿਲੇ ਦਿਨੇ ਖੈਰਾ ਦੇਖੋ ਇਹ ਜਿਹੜਾ ਉਹਨਾਂ ਦਾ ਲੈਫਟ ਬੋਲਣਾ ਬੜਾ ਮੰਦਪਗ ਹੈ ਕਿਉਂਕਿ ਅੱਜ ਸਾਡੇ ਬੱਚੇ ਵਿਦੇਸ਼ਾਂ 'ਚ ਬੈਠੇ ਨੇ ਉਹ ਵੀ ਉੱਥੇ ਜਾ ਕੇ ਆਪਣੀ ਪ੍ਰਾਪਰਟੀ ਲੈ ਰਹੇ ਨੇ ਤੇ ਲੇਕਿਨ ਇਹ ਲੋਕ ਜੇ ਇੱਥੇ ਆਏ ਆ ਤੇ ਇਹ ਵੀ ਆਪਣਾ ਚੰਗਾ ਪਬਿਕ ਬਣਾਉਣ ਲਈ ਆਏ ਆ ਤੇ ਇਦਾਂ ਦੇ ਸ਼ਬਦ ਬੋਲਣਾ ਉਹਨਾਂ ਲਈ ਢੁਆਰਿਆ ਨਹੀਂ ਹੈ ਉਹ ਕਹਿ ਰਹੇ ਨੇ ਵੀ ਜਿਹੜਾ ਮੈਂ ਬੋਲਣਾ ਸੀ ਉਹ ਦੱਸਤਾ ਕਿ ਮੈਂ ਸਹੀ ਬੋਲਿਆ ਲੇਕਿਨ ਉਹਨਾਂ ਬਾਰੇ ਦੀ ਪਾਰਟੀ ਬਟੂ ਕੰਦੀ ਕਰਾਂਗੇ ਦੇਖੋ ਇਹਦੇ ਜਵਾਬ ਲੋਕ ਦੇਣਗੇ ਜਦੋਂ ਪਹਿਲਾਂ 92 22 ਦੇ ਵਿੱਚ ਇਲੈਕਸ਼ਨ ਆ ਸੀ ਉਦੋਂ ਚੰਨੀ ਸਾਹਿਬ ਨੇ ਵੀ ਬੋਲਿਆ ਸੀਗਾ ਤੇ ਹੁਣ ਖਹਿਰਾ ਸਾਹਿਬ ਨੇ ਵੀ ਬੋਲਿਆ ਲੇਕਿਨ ਖੈਰਾ ਸਾਹਿਬ ਜਿਹੜਾ ਜਵਾਬ ਆ ਇੱਥੋਂ ਦੇ ਲੋਕ ਆਪਣਾ ਵੋਟ ਪਾ ਕੇ ਦੇਣਗੇ ਅਜਰ ਵੈਸੀ ਪਾਰਟੀਆਂ ਵੀ ਉਨੇ ਰੋਲਾ ਪਾ ਰਹੀਆਂ ਨੇ ਤਕਰੀਬਨ ਜਿਹੜੀਆਂ ਤਕਰੀਬਨ ਜਿਹੜੀਆਂ ਪਿੰਡਾਂ ਕਿੰਨੇ ਨੇ ਸਾਰਾਜ ਕੀਤਾ ਉਹ ਵੀ ਕਹਿ ਰਹੀਆਂ ਨੇ ਜਿਵੇਂ ਅਸੀਂ ਕਿੱਥੇ ਪਏ ਆ ਅੱਜ ਆਪਾਂ ਆਪਣੇ ਘੱਟ ਦੇਖ ਕੇ ਆਪਣੇ ਮੂਲੇ ਨੂੰ ਲੱਗ ਰਿਹਾ ਕਿੱਦਾਂ ਲੱਗਦਾ ਦੇਖੋ ਹਰ ਬੰਦਾ ਜਿੱਥ ਦਾ ਦਾਵਾ ਕਰਦਾ ਲੇਕਿਨ ਜਿੱਥ ਲੋਕਾਂ ਦੇ ਹੱਥ ਵਿੱਚ ਹੁੰਦੀ ਆ ਜਿਹੜੇ ਲੋਕ ਅੱਜ ਕੱਲ ਸਿਆਣੇ ਹੋ ਗਏ ਆ ਪਹਿਲਾਂ ਇਹ ਧਰਮਾਂ ਦੇ ਨਾਮ ਤੇ ਰਾਜਨੀਤੀ ਕਰਦੇ ਰਹੇ ਆ ਜਾਤ ਪਾਤ ਦੇ ਨਾਮ ਤੇ ਰਾਜਨੀਤੀ ਕਰਦੇ ਰਹੇ ਆ ਤੇ ਲੇਕਿਨ ਜਿਹੜੇ ਪੰਜਾਬ ਦੇ ਲੋਕ ਨੇ ਅੱਜ ਕੰਮਾਂ ਦੇ ਆਧਾਰ ਤੇ ਰਾਜਨੀਤੀ ਨੂੰ ਦੇਖ ਰਹੇ ਆ 2 ਸਾਲ ਦੇ ਕੀਤੇ ਹੋਏ ਸੀਐਮ ਸਾਹਿਬ ਦੇ ਕੰਮ ਤੇ 2 ਸਾਲ ਦੇ ਕੀਤੇ ਹੋਏ ਐਮਐਲਏ ਦੇ ਕੰਮ ਇਹ ਅਸੀਂ ਇਹ ਪਹਿਲੀ ਵਾਰੀ 70 ਸਾਲ ਦੇ ਵਿੱਚ ਹੋਇਆ ਕਿ 2 ਸਾਲਾਂ ਦੇ ਵਿੱਚ ਐਮਐਲਏ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਪਹੁੰਚ ਰਹੇ ਨੇ ਤੇ ਆਪਣੇ ਕੀਤੇ ਹੋਏ ਕੰਮਾਂ ਦਾ ਉਹਨਾਂ ਨੂੰ ਚਲਬੱਤ ਨਹੀਂ ਮੋੜੋ ਆਗੇ ਦੇ ਤੁਹਾਨੂੰ ਜੀ ਸੀਐਮ ਸਾਹਿਬ ਅੱਗੇ ਮੌਜੂਦ ਤੁਹਾਨੂੰ ਕਿਰਪਾ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਦੀ ਆਮਦ ਜਦੋਂ ਵੀ ਜਿਹੜੇ ਵੀ ਸ਼ਹਿਰ ਹੁੰਦੇ ਆ ਪੰਜਾਬ ਦੇ ਕਿਸੇ ਕੋਨੇ ਦੇ ਵੀ ਹੋਵੇ ਅੱਠਾ ਮਰਦਾ ਕੱਠ ਘਰਾਂ ਜੋ ਆਪ ਮਾਰੇ ਨਿਕਲ ਕੇ ਇਸ ਗੱਲ ਤੇ ਮੋਹ ਲਾਉਂਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਨਹੀਂ ਭਾਰਤ ਦੇ ਪਹਿਲੇ ਪਸੰਦੇ ਲੀਡਰ ਨੇ ਜਿਨ੍ਹਾਂ ਨੇ ਰਾਜਨੀਤੀ ਦੇ ਮਾਇਨੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਤਰਜ਼ ਦੇ ਬਦਲੇ ਨੇ ਲੋਕਾਂ ਨੂੰ ਸੇਵਾ ਦੇ ਕੇ ਇਹ ਸ਼ਬਦ ਹੈ ਕਿ ਮੁੱਖ ਮੰਤਰੀ ਲੋਕਾਂ ਦਾ ਸੇਵਾਦਾਰ ਹੁੰਦਾ ਹੈ ਨਾ ਕਿ ਤਾਨਾਸ਼ਾਹ ਸਰ ਪਿਛਲੇ ਦਿਨ ਇਹ ਖੈਰਾ ਸਾਹਿਬ ਨੇ ਕਿਹਾ ਕਿ ਉਹਨਾਂ ਮੈਨੂੰ ਕੀ ਕਹਿਣਾ ਜੇ ਲੱਭ ਜੇ ਬੋਲਤਾ ਉਹਨੇ ਉਹਨਾਂ ਨੇ ਜੋ ਲੱਭ ਬੋਲਿਆ ਸਾਹਮਣੇ ਮੈਨੂੰ ਪਤਾ ਲੱਗੇ ਨਾ ਮੈਂ ਤਾਂ ਸੁਣਿਆ ਨਹੀਂ ਮੈਂ ਆਪਦੇ ਲੀਡਰ ਦੀ ਜੀ ਇਹ ਗੱਲ ਸੁਣਦਾ ਨਹੀਂ ਮੈਨੂੰ ਕਸਮ ਲੱਗੇ ਮੈਨੂੰ ਨਹੀਂ ਪਤਾ ਸੀ ਕਿ ਕਹਿ ਰਹੇ ਨੇ ਮੈਨੂੰ ਵੀ ਨਹੀਂ ਪਤਾ ਬਾਈ ਕਿਉਂ ਨੇ ਕਿਹਾ ਦੁਬਾਰੇ ਕਰ ਜੇ ਉਹਨੇ ਜੇ ਉਹਨੇ ਕਿਹਾ ਦੁਬਾਰੇ ਬੋਲ ਮੈਂ ਜਵਾਬ ਦੇਵਾਂਗਾ ਉਹਨੂੰ ਮੈਨੂੰ ਕਸਮਾਂ ਨਹੀਂ ਪਤਾ ਕਿ ਉਹਨੇ ਬੋਲਿਆ ਤਾਂ ਮੈਨੂੰ ਦੱਸ ਦੁਬਾਰੇ ਬੋਲੋ ਨੂੰ ਕਹ ਜੇ ਜਰਦਾ ਦਾ ਦੁਬਾਰੇ ਬੋਲ ਹੋਰ ਦੱਸ ਕਿਹੜੀ ਤੁਸੀਂ ਅਜੇ ਕੀ ਕਹਿਣਾ ਚਾਹੁੰਦੇ ਐ ਕਹਿੰਦਾ ਜਿਹੜਾ ਮੈਨੂੰ ਕਾਕਾ ਗੱਲ ਦੇ ਨਹੀਂ ਪਤਾ ਕਿ ਉਹਨੇ ਗੱਲ ਕੋਈ ਅਲਫਾਜ਼ ਸਾਡੇ ਮੁੱਖ ਮੰਤਰੀ ਸਾਹਿਬ ਬਾਰੇ ਗਲਤ ਕਹੇ ਕਹ ਜੇ ਤੇਰੇ ਤੇ ਜਰਦਾ ਦਾ ਦੁਬਾਰੇ ਬੋਲੋ ਦਾ ਜਵਾਬ ਤਲਵੰਛਤੂ ਦੇਉਂਦਾ ਆ ਮੰਨ ਲਈ ਪਾਣੀ ਫੋਟੋ ਦਾ ਮੈਸੇਜ ਲਾਇਆ ਤਲਵੰਛਤੂ ਬੇਬਾਕ ਰਾਣੇ ਸ਼ਹਿਰ ਦੇ ਲੋਕ ਨੂੰ ਸਮਝਾ ਦਿੱਤਾ ਗਾ ਦੇਗਾ ਤੋਂ ਤੇ ਜੇ ਨਹੀਂ ਚਾਹਣਾ ਸੀ ਆਮ ਆਦਮੀ ਪਾਰਟੀ ਦੇ ਕਿੰਨੇ ਕਮਾਂ ਤੇ ਮੋਹਰ ਲਾਉਂਦੇ ਹੋਏ ਤੁਸੀਂ ਲੁਧਿਆਣਾ ਸ਼ਹਿਰ ਤੋਂ ਅਸ਼ੋਕਪੁਰਾ ਸ਼ਹਿਰ ਪੱਪੀਗਿ ਨੂੰ ਤੇ ਬਾਕੀ 13 ਦੀਆਂ 13 ਲੋਕ ਸਭਾ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦਿਤਾ ਕੇ ਭੇਜੋ ਤੁਹਾਨੂੰ ਨਵਾਂ ਇੱਕ ਪੰਜਾਬ ਦੇਵਾਂਗੇ ਇਹਦਾ 8000 ਕਰੋੜ ਬਕਾਇਆ ਉਹ ਦੇਵਾਂਗੇ 3G ਦੀ ਦਰ ਦਾ ਲੁਧਿਆਣਾ ਸ਼ਹਿਰ ਦੇ ਹਸਪਤਾਲ ਸਮੁੱਚੇ ਪੰਜਾਬ ਨੂੰ ਇੱਕ ਨਹਾਰ ਬਦਲ ਕੇ ਦੱਸਾਂਗੇ ਕਿ ਕਿਸ ਤਰ੍ਹਾਂ ਜਿਹੜਾ ਰਾਜਪਾਖ ਪੀਐਮ ਕੀ ਕਿਸ ਤਰ੍ਹਾਂ ਰਾਜ ਉਹ ਖੈਰਾ ਸਾਹਿਬ ਨੇ ਜਿਹੜਾ ਦਿਮਾਗੀ ਸੰਤਲਨ ਨਾ ਖਵਾ ਚੁੱਕਿਆ ਉਹ ਦੇਖੋ ਸਾਰੇ ਪੰਜਾਬ ਆ ਭਾਰਤ ਆ ਇਹਦੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਚਾਹੇ ਪ੍ਰਵਾਸੀ ਹੈ ਚਾਹੇ ਪੰਜਾਬੀ ਹੈ ਚਾਹੇ ਪੰਗਾਬੀ ਹੈ ਹਰ ਇੱਕ ਤਰ੍ਹਾਂ ਦੇ ਲੋਕਾ ਕਿਉਂਕਿ ਲੋਕਤੰਤਰ ਹੈ ਕਿਤੇ ਵੀ ਕੋਈ ਰੱਜ ਕੇ ਰਹਿ ਸਕਦਾ ਹੁਣ ਮੈਂ ਜੇ ਖੈਰੇ ਨੂੰ ਕਹਾਂ ਵੀ ਤੂੰ ਬਈ ਸੰਗਰੂਪ ਤੂੰ ਭਲਾ ਤੂੰ ਸੰਗਰੂਪ ਕੀ ਕਰਨਾ ਮਾਰੀ ਜਾਂਦਾ ਪ੍ਰਵਾਸੀਆਂ ਬਾਰੇ ਜਿਹੜਾ ਸ਼ਬਦ ਲੈ ਉਹ ਮਾਫੀ ਜਾਂਦਾ ਮਾਫੀ ਮੰਗੇ ਜਾਂ ਕਾਰਵਲੀ ਪਿਆਰ ਆਕੇ ਕੀ ਕੰਮ ਕਰਦੇ ਜਾਣੇ ਪੁੱਤਰ ਇਹਨੇ ਅੱਜ ਤੁਸੀਂ ਦੇਖ ਸਕਦੇ ਨਹੀਂ ਸਾਰੀ ਲੁਧਿਆਣਾ ਹੀ ਜਾਂਦਾ ਬੱਬਾ ਪਾਰ ਹੋਈ ਹੈ ਮਾਨ ਸਾਹਿਬ ਦੀ ਵੇਖ ਕਰ ਰਹੀ ਹੈ ਤੇ ਵੇਖ ਕਰ ਰਿਹਾ 1 ਜੂਨ ਦੀ ਪੱਪੀ ਨੂੰ ਵੋਟਾਂ ਵਾਕੇ ਇਹਨਾਂ ਨੇ ਕਾਵਿਆ ਬਣਾਣਾ ਕਿਉਂਕਿ ਇਹ ਜਾਣਦੇ ਨੇ ਮਾਨ ਸਾਹਿਬ ਦੀ ਸਰਕਾਰ ਦੇ ਜਿਹੜੇ ਕੰਮ ਨੇ ਉਹ ਲੋਕ ਲੋਕਪੱਖੀ ਫੈਸਲੇ ਹੁੰਦੇ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਹੈ ਜਦੋਂ ਪੱਪੀ ਜੀ ਨੂੰ ਪਾਰਲੀਮੈਂਟ ਭੇਜਣਗੇ ਪੱਪੀ ਜੀ ਇਹਨਾਂ ਦੀ ਆਵਾਜ਼ ਬਣ ਕੇ ਉੱਤੇ ਗੂੰਜਣਗੇ ਫਿਰ ਕਿਹਦਾ ਨਾਲ ਕਿਹਨਾਂ ਨਾਲ ਮੁਕਾਬਲਾ ਹੋਏਗਾ ਪ੍ਰਗਤੀ ਪਾਰਟੀ ਤਿੰਨ ਪਾਰਟੀਆਂ ਸਰ ਮੁਕਾਬਲਾ ਕਮਾ ਦਾ ਹੋਊਗਾ ਤੇ ਕਮਾ ਜਾਮਾਨੀ ਪਾਰਟੀ ਨੰਬਰ 1 ਹੈ ਜ